ਚਕ ਝੋਰਿਓ। ਜੋ ਭਟ ਆਏ ਭਿਰੇ ਸਾਹਮੈ ਤਿਹ ਏਕ ਚਪੇਟੇ ਸੋ ਸਿਰ ਮੋਰ ਸੋ ਸਿਰ ਤੋਰਿਓ। ਔਰ ਜਿਤੀ ਚਤੁਰੰਗ ਚਮੂ ਤਿਨ ਕੋ ਮੁਖ ਐਸੇ ਹੀ ਭਾਂਤ ਸੋ ਮੋਰਿਓ। ਜੀਤ ਲਏ ਸਭ ਹੀ ਅਰਵਾ ਤਿਨ ਤੇ ਅਜਿਤਿਓ ਭਟ ਏਕ ਨ ਛੋਰਿਓ। ਕਾਨ ਹਲੀ ਮਿਲ ਭ੍ਰਾਂਤ ਦੁਹੂ ਜਬ ਸੈਨ ਸਭੇ ਤਿਹ ਭੂਪਤ ਕੋ ਮਾਰਿਓ। ਸੋ ਕੋ ਜੀਤ ਬਚਿਓ ਤਿਹ ਤੇ ਜਿਨ ਦਾਂਤਨ ਘਾਸ ਗਹਿਓ ਬਲ ਹਾਰਿਓ। ਐਸੀ ਦਸਾ ਜਬ ਭੀ ਬਲ ਦਲ ਕੀ ਤਬ ਭੂਪਤ ਆਪਣੇ ਨੈਣ ਨਿਹਾਰਿਓ। ਜੀਤ ਔ ਜੀਵ ਕੀ ਆਸ ਤਜੀ ਹਠ ਠਾਨਤ ਭਇਓ ਪ੍ਰਕਥ ਪੁਰ ਖਤ ਸੰਭਾਰਿਓ। ਸੋਰਠ ਸੋਰਠਾ ਦੀਨੀ ਗਦਾ ਚਲਾਏ ਸ੍ਰੀ ਜਦਪਤ ਨਿਰਪ ਹੇਰ ਕੈ ਸੂਤੇ ਦਇਓ ਗਿਰਾਏ। ਅਸਵ ਚਾਰ ਸੰਗ ਹੀ ਹਨੇ। ਦੋਹਰਾ। ਪਾ ਪਿਆਦਾ ਭੂਪ ਭਇਓ ਔਰ ਗਦਾ ਤਬ ਝਾਰ ਸਾਮ ਭਨੇ ਸੰਗ ਏਕ ਹੀ ਘਾਇ ਭਇਓ ਬਿਸੰਭਾਰ। ਤੋਟਕ ਛੰਦ। ਜਬ ਸਿੰਧ ਜਰਾ ਬਿਸੰਭਾਰ ਭਇਓ ਗਹਿ ਕੈ ਤਬ ਸ੍ਰੀ ਘਨਸਿਆਮ ਲਇਓ। ਗਹਿ ਕੈ ਤਿਹ ਕੋ ਇਹ ਭਾਂਤ ਕਹਿਓ ਪੁਰਖਤ ਇਹੀ ਜੜ ਜੁਧ ਚਹਿਓ। ਹਲੀ ਬਾਜ ਕਾਨ ਸੋ। ਦੋਹਰਾ। ਕਾਟਤ ਹੋ ਅਬ ਸੀਸ ਇਹ ਮੁਸਲੀ ਧਰ ਕਹਿਓ ਆਏ। ਜੋ ਜੀਵਤ ਇਹ ਛਾਡਿਓ ਤੋ ਇਹ ਰਾਰ ਮਚਾਏ। ਜਰਾਸਿੰਧ ਬਾਚ ਸਵਈਆ। ਸੁਧ ਲੈ ਤਬ ਭੂਪ ਡਰ ਆਤਰ ਹਵੈ ਤਜ ਸ਼ਸਤਰ ਨ ਸਿਆਮ ਕੇ ਪਾਏ ਪਰਿਓ। ਬਦ ਮੋਰੋ ਕਰੋ ਨਾ ਅਬੈ ਪ੍ਰਭ ਜੂ ਨ ਲਹਿਓ ਤੁਮਰੋ ਬਲ ਭੂਲ ਪਰਿਓ। ਏ ਭਾਂਤ ਭਇਓ ਕਿਗਿਆਤ ਕਨੋ ਨਿਰਪਤ ਵੈ ਸਰਨਾਗਤ ਐਸੇ ਰਿਓ। ਕਬ ਸਿਆਮ ਕਹੇ ਇਹ ਭੂਪਤ ਕੀ ਤਬ ਕਬ ਸਿਆਮ ਕਹੇ ਇਹ ਭੂਪ ਕੀ ਦੇਖ ਦਸਾ ਕਰੁਣਾ ਨਿਧ ਲਾਜ ਭਰਿਓ। ਕਾਂਜੂ ਬਾਚ ਸਵਈ ਕਾਮਜੂ ਬਾਚ ਹਲੀ ਸੋ। ਤੋਟਕ ਛੰਦ। ਦੇ ਇਹ ਦੇ ਰੇ ਹਲੀ ਕਹਿਓ ਛੋਰ ਅਬੈ। ਮਨ ਤੇ ਤਜ ਕ੍ਰੋਧ ਕੀ ਬਾਤ ਸਭੇ ਕਹਿਓ ਕਿਉ ਹਮ ਸੋ ਇਹ ਜੂਝ ਚਹਿਓ। ਤਬ ਸੋ ਹੱਸ ਕੇ ਜਦਰਾਏ ਕਹਿਓ ਸੋਰਠਾ ਬੜੋ ਸਤਰ ਜੋ ਹੋਏ ਤਜ ਸ਼ਸਤਰ ਨ ਪਾਇਨ ਪਰੇ।
ਨੇਕ ਨ ਕਰ ਚਿਤ ਰੋ ਬੜੇ ਨ ਬਦ ਤਾ ਕੋ ਕਰਤ। ਦੋਹਰਾ। ਜਰਾਸੰਧ ਕੋ ਛੋਰ ਪ੍ਰਭ ਕਹਿਓ ਕਹਾ ਸੁਨ ਲੇਹੋ ਜੋ ਬਤੀਆ ਤੋਹ ਸੋ ਕਹੋ। ਤੁਮ ਤਿਨ ਸੋ ਚਿਤ ਦੇਹੋ। ਸਵਈਆ। ਰੇ ਨ੍ਰਿਪ ਨਿਆਇ ਸਦਾ ਕਰਿਓ ਦੁਖ ਦੈ ਕੈ ਅਨਿਆਇ ਨ ਅਨਾਥੇ ਦੀਜੋ। ਔਰ ਜਿਤੇ ਜਨ ਹੈ ਤਿਨ ਦੈ ਕਛ ਕੈ ਕੈ ਕ੍ਰਿਪਾ ਸਭ ਤੇ ਜਸ ਲੀਜੋ। ਵਿਪਨ ਸੇਵ ਸਦਾ ਕਰਿਓ ਦਗਬਾਜਨ ਜੀਵਤ ਜਾਨ ਨ ਦੀਜੋ। ਜੋ ਹਮ ਸੋ ਸੰਗ ਸ਼ਤਰਨ ਕੇ ਕਬਹੂ ਰਿਸ ਮਾਨ ਕੈ ਜੁਧ ਨ ਕੀਜੋ। ਦੋਹਰਾ। ਜਰਾਸੰਧ ਸਿਰ ਨਿਆਇ ਕੇ ਧਾਮ ਗਇਓ ਪਛਤਾਏ। ਇਤ ਗ੍ਰਹਿ ਆਏ ਸਿਆਮ ਜੂ ਹਰਖ ਹੀਏ ਹੁਲਸਾਏ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਕ੍ਰਿਸ਼ਨ ਅਵਤਾਰੇ ਜਰਾਸੰਧ ਪਕਰ ਕੈ ਛੋਰਬੋ ਧਿਆਏ ਸਮਾਪਤੰਗ ਚੌਪਈ। ਸੁਨਤ ਜੀਤ ਫੂਲੇ ਸਭ ਆਵਹਿ ਨਿਰਪ ਛੋਰਿਓ ਸੁਨ ਸੀਸ ਟੁਰਾਵੈ। ਜਾਂ ਤੇ ਹਿਆਉ ਸਭਨ ਕਾ ਡਰਿਓ। ਕਹੈ ਸਿਆਮ ਘਟ ਕਾਰਜ ਕਰਿਓ। ਸਵਈਆ। ਕਾਰਜ ਕੀਓ ਲਰਕਾ ਹੂੰ ਕੋ ਸਿਆਮ ਜੀ ਐਸੇ ਬਲੀ ਤੁਮਰੇ ਘਰ ਆਇਓ। ਛੋਰ ਦਇਓ ਕਰ ਕੈ ਕਰਨਾ ਤਿਨ ਕਾਢ ਦਿਓ ਪੁਰ ਤੇ ਫਲ ਪਾਇਓ। ਐਸੋ ਅਜਾਨਾ ਕਾਮ ਕਰੇ ਜੋ ਕੀਓ ਹਾਰ ਤੈ ਕਹਿਓ ਸੀਸ ਟੁਰਾਇਓ। ਛਾੜ ਦਿਓ ਨਹੀਂ ਜੀਤ ਅਬੈ ਅਰ ਔਰ ਚਮੂ ਬਹੁ ਲੈਨ ਪਠਾਇਓ। ਸਵਈਆ। ਏਕ ਕਹੇ ਮਥੁਰਾ ਕੋ ਚਲੋ ਇਕ ਫੇਰ ਕਹੇ ਨਿਰਪ ਲੈ ਦਲ ਐਹੈ। ਸਿਆਮ ਕਹੇ ਤਿਹ ਕੇ ਤਬ ਸੰਗ ਕਹੋ ਭਟ ਕੌਣ ਸੋ ਜੂਝ ਮਚੈ ਹੈ। ਔਰ ਕੰਦਾਚ ਕੋ ਹਠ ਠਾਣ ਕੈ ਜਉ ਲਰ ਹੈ ਤਉ ਜੀਤ ਨ ਐਹੈ। ਤਾਂ ਤਿਨ ਧਾਇ ਧਸਿਓ ਪੁਰ ਮੈਂ ਬਿਦਨਾ ਸੋ ਲੇਖ ਲਿਖਿਓ ਸੋ ਹਵੈ ਹੈ। ਸਵਈਆ। ਛਾਡ ਭੂਪਤ ਕੋ ਸੁਣ ਕੈ ਸਭ ਹੀ ਮਨ ਜਾਦਵ ਤਰਾਸ ਭਰੇ। ਨਿਦ ਨੀਰ ਕੇ ਭੀਤਰ ਜਾਇ ਬਸੈ। ਮੁਖ ਤੇ ਸਭ ਐਸੇ ਚਲੇ ਸੋ ਰਰੈ। ਕਿਨਹੂ ਨਹੀਂ ਸਿਆਮ ਕਹੇ ਆਪਣੇ ਪੁਰ ਕੀ ਪੁਨ ਔਰ ਕੋ ਪਾਏ ਪਾਏ ਧਰੈ। ਅਤਿ ਹੀ ਹੈ ਡਰੇ ਬਲਵੰਤ ਖਰੇ ਬਿਨ ਆਯੁਧ ਹੀ ਸਭ ਮਾਰ ਮਰੇ। ਸਵਈਆ। ਸਿੰਧ ਪੈ ਜਾਏ ਖਰੇ ਭਏ ਸਿਆਮ ਜੂ ਸਿੰਧ ਹੂੰ ਤੇ ਸੋ ਕਛੂ ਕਰ ਚਾਹਿਓ। ਛੋਰ ਕਹਿਓ ਭੂ ਛੋਰ ਦਈ ਤਨ ਕੈ ਧਨ ਕੋ ਜਿਹ ਲਉ ਸਰ ਬਾਹਿਓ। ਕੰਚਨ ਕੇ ਗ੍ਰਹਿ ਕੈ ਦੀਏ ਤਿਆਰ ਭਲੇ ਕਿਨਹੂ ਤਿਨ ਕੌਣ ਅਚਾਇਓ ਹੋ। ਐਸੇ ਕਹੇ ਸਭ ਹੀ ਆਪਣੇ ਮਨ ਤੈ ਪ੍ਰਭ ਜੂ ਸਭ ਕੋ ਦੁਖ ਦਾਹਿਓ। ਸਵਈਆ। ਜੋ ਸਨਕਾਦਿਕ ਕੈ ਰਹੇ ਸੇਵ ਘਣੀ ਤਿਨ ਕੈ ਹਰ ਹਾਥ ਨ ਆਏ। ਪੂਜਤ ਹੈ ਬਹੁਤੇ ਹਿਤ ਕੇ ਤਿਨ ਕੋ ਪੁਨ ਪਾਹਨ ਪੈ ਮੈਂ ਸੱਚ ਪਾਏ। ਔਰ ਕਰਿਓ ਮਿਲ ਬੇਦਨ ਕੇ ਮਤ ਮੈਂ ਕਬ ਸਿਆਮ ਕਹੈ ਠਹਿਰਾਏ।
ਤੇ ਕਹੇ ਇਹਾ ਹੀ ਹੈ ਪ੍ਰਭ ਜੀ ਜਬ ਕੰਚਨ ਕੇ ਗ੍ਰਹਿ ਸਿਆਮ ਬਣਾਏ। ਸਵਈਆ ਸਿਆਮ ਭਣੇ ਸਭ ਸੂਰਨ ਸੋ ਮੁਸਕਾਏ ਹਲੀ ਇਹ ਭਾਂਤ ਉਚਾਰਿਓ। ਜਾ ਕੋ ਲੇਹੁ ਨ ਕਛੂ ਤੁਮ ਭੇਦ ਅਰੇ ਇਹ ਚੌਦਹਿ ਲੋਕ ਸਵਾਰਿਓ। ਜਾਹੀ ਹਨਿਓ ਦਸਕੰਧ ਮੁਰਾਰ ਸੁਬਾ ਇਹੀ ਬਕ ਕੋ ਮੁਖ ਫਾਰਿਓ। ਔਰ ਸੁਨੋ ਅਰ ਦਾਨਵ ਸੰਖ ਬਲੀ ਇਹ ਏਕ ਗਦਾ ਹੀ ਸੋ ਮਾਰਿਓ। ਸਵਈਆ ਹਜ਼ਾਰੇ ਬਰਖ ਇਹੀ ਲਰ ਕੈ ਮਦ ਕੀਟਬ ਕੈ ਘਟ ਤੇ ਜਿਉ ਕਾਢਿਓ। ਔਰ ਜਬੇ ਨਿਧ ਨੀਰ ਮਥਿਓ ਤਬ ਦੇਵਨ ਰਛ ਕਰੀ ਸੁਖ ਬਾਢਿਓ। ਰਾਵਣ ਏਹੀ ਹਣਿਓ ਰਣ ਮੈਂ ਹਣ ਕੈ ਤਿਹ ਕੇ ਉਰ ਮੈਂ ਸਰ ਗਾਢਿਓ। ਔਰ ਘਨੀ ਹਮ ਊਪਰ ਭੀਰ ਪਰੀ ਤੋ ਰਹਿਓ ਰਨ ਖੰਭ ਸੋ ਠਾਢਿਓ। ਔਰ ਸੁਨੋ ਮਨ ਲਾਏ ਸਭੈ ਤੁਮਰੇ ਹੇਤ ਕੰਸ ਕੇ ਭੂਪ ਛਾਰੇ। ਔਰ ਹਨੇ ਤੇਹ ਬਾਜ ਘਨੇ ਗਜ ਮਨ ਹੋ ਮੂਲ ਤੇ ਰੂਖ ਉਖਾਰੇ। ਔਰ ਜਿਤੇ ਹਮ ਪੈ ਮਿਲ ਕੇ ਅਰ ਆਏ ਹੁਤੇ ਸੋ ਸਭੇ ਇਹ ਮਾਰੇ। ਮਾਟੀ ਕੇ ਧਾਮ ਤੁਮੈ ਛਡਵਾਏ ਕੈ ਕੰਚਨ ਕੇ ਅਬ ਧਾਮ ਸਵਾਰੇ। ਸਵਈਆ ਜੋ ਜਬ ਬੈਨ ਕਹੇ ਮੁਸਲੀ ਧਰ ਤੋ ਸਭ ਕੇ ਮਨ ਮੈਂ ਸੱਚ ਆਇਓ। ਜਾਹੀ ਹਣਿਓ ਬਕ ਔਰ ਅਘਾਸੁਰ ਜਾਹੀ ਚੰਡੂਰ ਭਲੀ ਬਿਧ ਘਾਇਓ। ਕੰਸ ਤੇ ਇੰਦਰ ਨਾ ਜੀ ਸਕਿਓ ਇਣ ਸੋ ਗਹਿ ਕੇਸਨ ਤੇ ਪਟਕਾਇਓ। ਕੰਸ ਤੇ ਇੰਦਰ ਨਾ ਜੀ ਸਕਿਓ ਇਣ ਸੋ ਗਹਿ ਕੇਸਨ ਤੇ ਪਟਕਾਇਓ। ਕੰਚਨ ਕੇ ਅਬ ਧਾਮ ਦੀਏ ਕਹੈ ਸ੍ਰੀ ਬ੍ਰਿਜਨਾਥ ਸਹੀ ਪ੍ਰਭ ਪਾਇਓ। ਸਵਈਆ ਐਸੇ ਹੀ ਦਿਵਸ ਬਤੀਤ ਕੀਏ ਸੁਖ ਸੋ ਦੁਖ ਪੈ ਕਿਨਹੂ ਨਹੀਂ ਆਇਓ। ਕੰਚਨ ਧਾਮ ਬਣੇ ਸਭ ਕੇ ਸੋ ਨਿਹਾਰ ਜਿਨੇ ਸਿਵ ਸੋ ਲਲਚਾਇਓ। ਇੰਦਰ ਤੇ ਆ ਕੇ ਇੰਦਰਪੁਰੀ ਸਭ ਦੇਵਨ ਲੈ ਤਿਨ ਦੇਖਣ ਆਇਓ। ਦਵਾਰਵਤੀ ਹੂੰ ਕੋ ਸਿਆਮ ਭਣੇ ਜਿਤ ਰਾਏ ਭਲੀ ਬਿਧ ਬਿਉਤ ਬਨਾਇਓ। ਇਤਿ ਸ੍ਰੀ ਦਸਮ ਸਕੰਧੇ ਪੁਰਾਣੇ ਬਚਿੱਤਰ ਨਾਟਕੇ ਕ੍ਰਿਸ਼ਨ ਅਵਤਾਰੇ ਦਵਾਰਵਤੀ ਬਨਾਇਬੋ ਸਮਾਪਤ। ਅਥ ਬਲਭਦਰ ਬਿਹਾ ਦੋਹਰਾ। ਐਸੇ ਕ੍ਰਿਸ਼ਨ ਬਤੀਤ ਬਹੁ ਦਿਵਸ ਕੀਏ ਸੁਖ ਮਾਨ। ਤਬ ਲਗ ਰੇਵਤ ਭੂਪ ਇਕ ਹਲੀ ਪਾਏ ਗਹਿ ਆਨ। ਨਾਮ ਰੇਵਤੀ ਜਹਾ ਕੋ ਮਮ ਕੰਨਿਆ ਕੋ ਨਾਮ। ਕਹੋ ਭੂਪ ਸੋ ਪ੍ਰਸੰਨ ਹਵੈ ਤਾਹਿ ਬਲਰੋ ਬਲਰਾਮ। ਸਵਈਆ ਭੂਪ ਕੀ ਜੋ ਸੁਣ ਕੇ ਬਤੀਆ ਬਲਰਾਮ ਘਨੋ ਚਿਤ ਮੈਂ ਸੁਖ ਪਾਇਓ। ਵਿਆਹ ਕੋ ਜੋਰ ਸਮਾਜ ਸਭੇ ਤਿਹ ਵਿਆਹ ਕੇ ਕਾਜ ਤਬੇ ਉਠ ਆ ਧਾਇਓ। ਵਿਆਹ ਕੀਓ ਸੁਖ ਪਾਏ ਘਨੋ ਬਹੁ ਵਿਪਨ ਲੋਕਨ ਦਾਨ ਦਵਾਇਓ। ਐਸੇ ਬਿਆਹ ਹੁਲਾਸ ਬੜਾਏ ਕੈ।
ਸਿਆਮ ਭਣੇ ਆਪਣੇ ਗ੍ਰਹਿ ਆਇਓ। ਚੌਪਈ। ਤਾ ਜਬ ਭੀ ਤ੍ਰਿਆ ਕੀ ਔਰ ਨਿਹਾਰਿਓ, ਛੋਟੋ ਛੋਟੇ ਹਮ ਇਹ ਬੜੀ ਬੇਚਾਰਿਓ। ਤਿਹ ਕੇ ਹਾਲੈ ਕੰਧੇ ਧਰਿਓ, ਮਨ ਭਾਵਤ ਤਾ ਕੋ ਤਨ ਕਰਿਓ। ਦੋਹਰਾ। ਵਿਆਹ ਭਇਓ ਬਲਦੇਵ ਕੋ ਨਾਮ ਰੇਵਤੀ ਸੰਗ। ਸੋ ਕਬ ਸਿਆ ਜੋ ਸੋ ਕਬ ਸਿਆਮ ਪੂਰਨ ਭਇਓ ਤਬ ਹੀ ਕਥਾ ਪ੍ਰਸੰਗ। ਇਤਿ ਸ੍ਰੀ ਬਚਿੱਤਰ ਨਾਟਕ ਗ੍ਰੰਥ ਕ੍ਰਿਸ਼ਨ ਅਵਤਾਰੇ ਬਲਭਦਰ ਵਿਆਹ ਵਰਣਨੰ ਅਥ ਰੁਕਮਣ ਵਿਆਹ ਕਥਨੰ। ਚੌਪਈ। ਬਲਰਾਮ ਕੋ ਵਿਆਹ ਭਇਓ ਜਬ ਹੀ, ਮਿਲ ਕੈ ਨਰ ਨਾਰ ਤਬੈ ਸੁਖ ਪਾਇਓ। ਸ੍ਰੀ ਬ੍ਰਿਜਨਾਥ ਕੇ ਵਿਆਹ ਕੋ ਕਬ ਸਿਆਮ ਕਹੇ ਜੀਅਰਾ ਲਲਚਾਇਓ। ਭੀਖਮ ਵਿਆਹ ਉਤੈ ਦੋਹਤਾ ਕੋ ਰਚਿਓ, ਆਪਣੋ ਸਭ ਸੈਨ ਬੁਲਾਇਓ। ਮਨਹੁ ਆਪਣੇ ਵਿਆਹ ਕੋ ਜਦਬੀਰ ਭਲੀ ਬਿਧ ਬਿਉਤ ਬਨਾਇਓ। ਸਵਈਆ। ਭੀਖਮ ਭੂਪ ਵਿਚਾਰ ਕੀਓ, ਦੋਹਤਾ ਇਹ ਸ੍ਰੀ ਜਦਬੀਰ ਕੋ ਦੀਜੈ। ਜਾਂ ਤੇ ਭਲੋ ਨਾ ਕਛੂ ਕਹੂ ਹੈ, ਹਮ ਸਿਆਮ ਲਹੇ ਜਗ ਮੈਂ ਜਸ ਲੀਜੈ। ਤਉ ਲਗ ਗਾਇ ਆਏ ਗਇਓ ਰੁਕਮੀ, ਰਿਸ ਬੋਲ ਉਠਿਓ ਸੋ ਪਿਤਾ ਕਸ ਕੀਜੈ। ਜਾਂ ਕੁਲ ਕੀਨ ਵਿਆਹਵਤ ਹੈ, ਹਮ ਤਾਂ ਦੁਹਤਾ ਦਹਿ ਕਹਾਂ ਜਗ ਜੀਜੈ। ਰੁਕਮੀ ਬਾਚ ਨਿਰਪ ਸੋ ਸਵਈਆ ਹੈ ਸਸਪਾਲ ਚੰਦੇਰੀ ਮੈਂ ਬੀਰ ਸੋ ਤਾਹਿ ਵਿਆਹ ਕੇ ਕਾਜ ਬਲਈਐ। ਗੂਜਰ ਕੋ ਕਹਿਓ ਦੈ ਦਉਤਾ, ਜਗ ਮੈਂ ਸੰਗ ਲਾਜਨ ਕੇ ਮਰ ਜਾਈਐ। ਸ੍ਰੇਸ਼ਟ ਏਕ ਬੁਲਾਏ ਭਲੋ, ਦਿਜ ਤਾਹੀ ਕੇ ਲਿਆਵਨ ਕਾਜ ਪਠਈਐ। ਵਿਆਹ ਕੀ ਜੋ ਬਿਦ ਬੇਦ ਲਿਖੀ ਦੋਹਤਾ, ਸੋ ਕੈ ਬਿਦ ਤਾਹਿ ਕੋ ਦਈਐ। ਸਵਈਆ। ਜੋ ਸੁਨ ਕੇ ਸੁਤ ਕੀ ਬਤੀਆ, ਨਿਰਪ ਬਾਮਣ ਤਾਹਿ ਕੋ ਲੈਨ ਪਠਾਇਓ। ਦੈ ਦਿਜ ਸੀਸ ਚਲਿਓ ਉਤ ਕੋ ਦੋਹਤਾ, ਇਤ ਭੂਪਤ ਕੀ ਸੁਨ ਪਾਇਓ। ਸੀਸ ਭਿਨੈ ਕਬ ਸਿਆਮ ਭਣੈ, ਤਿਹ ਨੈਣਨ ਤੇ ਅਤਿ ਨੀਰ ਬਹਾਇਓ। ਮਾਨਹੁ ਆਸੈ ਕੀ ਘਟ ਗਈ, ਜਰ ਸੁੰਦਰ ਰੂਪ ਸੋ ਹੈ ਮੁਰਝਾਇਓ। ਰੁਕਮਣੀ ਬਾਚ ਸਵਈ ਰੁਕਮਣੀ ਬਾਚ ਸੁਖੀਨ ਸੋ ਸਵਈਆ, ਸੰਗ ਸਹੇਲਨ ਬੋਲਤ ਹੀ ਭੀ। ਸਜਣੀ ਪ੍ਰਾਣ ਕੇ ਪ੍ਰਾਣ ਏਕ ਅਬੈ ਕਰ ਹੋਂ, ਕਿਤੋ ਜੋਗਨ ਭੇਸ ਕਰੋ ਤਜ ਦੇਸ ਨਹੀਂ ਬਹਿਰਾ ਗਹਨ ਸੋ ਜਰ ਜਰ ਹੋਂ। ਮੋਰ ਪਿਤਾ ਹਠ ਜਿਉ ਕਰ ਹੈ, ਤੁਹ ਬਸੇਖ ਕਹਿਓ ਬਿਖ ਖਾਂ ਮਰ ਹੋਂ। ਦੋਹਤਾ ਨਿਰਪ ਕੀ ਕਹਿਓ ਨਾ ਤਿਹ ਕੋ ਬਰ ਹੋਂ, ਤੋ ਸਿਆਮ ਕੀ ਸਿਆਮ ਹੀ ਕੋ ਬਰ ਹੋਂ। ਦੋਹਰਾ। ਔਰ ਵਿਚਾਰੀ ਮਨ ਵਿਖੈ ਕਰਹੁ ਏਕ ਉਪਾਇ, ਪਤੀਆ ਦੈ ਕੋ ਭੇਜਿਓ ਪ੍ਰਭ ਦਹਿ ਸੁਧ ਜਾਏ। ਇਤ ਚਿੰਤਾ ਕਰ ਚਿਤ ਵਿਖੈ ਇਕ ਦਿਜ ਲਇਓ ਬੁਲਾਏ। ਬਹੁ ਧਨ ਦੈ ਤਾ ਕੋ ਕਹਿਓ ਪ੍ਰਭ ਦੈ ਪਤੀਆ ਜਾਏ। ਰੁਕਮਣੀ ਬਾਤ ਪਾਤੀ ਪਠੀ ਕਾਨ ਪ੍ਰਤ ਸਵਈਆ ਲੋਚਨ ਚਾਰ ਵਿਚਾਰ ਕਯੋ ਜਿਨ ਬਾਚ ਤਿਹੀ ਪਤੀਆ ਉਠ ਧਾਵੋ। ਧਾਵਤ ਹੈ ਸਸਪਾਲ ਇਤੇ ਬਹੁ ਬਿਆਹਵਨ ਕੋ ਪ੍ਰਭ ਢੀਲ ਨ ਲਾਵਹੁ। ਮਾਰ ਇਨੇ ਮੋਹਿ ਜੀਤ ਪ੍ਰਭੂ ਚਲੋ ਦੁਆਰ ਮਤੀ ਜਗ ਮੈਂ ਜਸ ਪਾਵੋ। ਮੋਰੀ ਦਸਾ ਸੁਨ ਕੇ ਪ੍ਰਭ ਜਿਉ ਸਭ ਜਿਉ ਕਬ ਸਿਆਮ ਕਹੇ ਕਰ ਪੰਖਣ ਆਵੋ। ਸਵਈਆ। ਹੇ ਪਤ ਚੌਦਹਿ ਲੋਕਨ ਕੇ ਸੁਨੀਆ ਸੁਨੀਐ ਚਿਤ ਦੈ ਜੋ ਸੰਦੇਸ਼ ਕਹੇ ਹੈ। ਤੇਰੇ ਬਿਨਾ ਸੋ ਅਹੰ ਅਰਿ ਕ੍ਰੋਧ ਬੜਿਓ ਸਭ ਆਤਮੈ ਤੀਨ ਬਹੇ ਹੈ। ਜੋ ਸੁਣੀਐ ਤ੍ਰਿਪੁਰਾ ਰਤਿਆਦਿਕ ਚਿਤ ਬਿਖੈ ਕਬਹੂ ਨਾ ਚਹੈ ਹੈ। ਬਾਚਤ ਹੀ ਪਤੀਆ ਉਠ ਆਵਹੁ ਜੋ ਬਿਆਹ ਬਿਖੈ ਦਿਨ ਤੀਨ ਰਹੇ ਹੈ। ਦੋਹਰਾ। ਤੀਨ ਬਿਆਹ ਮੈਂ ਇਹ ਦਿਨ ਰਹੇ ਇਉ ਕਹੀਏ ਦਿਜ ਗਾਥ। ਤਜ ਬਿਲੰਬ ਆਵੋ ਪ੍ਰਭੂ ਪਤੀਆ ਪੜ ਦਿਜ ਸਾਥ। ਤੀਨ ਬਿਆਹ ਮੈਂ ਦਿਨ ਰਹੇ ਇਉ ਕਹੀਏ ਦਿਜ ਗਾਥ। ਤਜ ਬਿਲੰਬ ਆਵੋ ਪ੍ਰਭੂ ਪਤੀਆ ਪੜ ਦਿਜ ਸਾਥ।